ਪੰਜਾਬ, ਹਰਿਆਣਾ ਜਿਹੜੇ ਵੀ ਦੋਨੇ ਫੋਰਮਾਂ ਦੇ ਆਗੂ ਹੈ, ਉਹਨਾਂ ਨੂੰ ਅਪੀਲ ਕੀਤੀ ਹੈ ਕਿ ਪਿੰਡ ਬੱਲੋਂ ਦੇ ਵਿੱਚ ਗਿਆਰਾਂ ਵਜੇ ਅਸੀਂ ਦਸ ਵਜੇ ਭੋਗ ਪਾਏ ਜਾਣਗੇ। ਇੱਥੋਂ ਭੋਗ ਪਾਉਣ ਤੋਂ ਬਾਅਦ ਮਹਾਰਾਜ ਦੀ ਸਵਾਰੀ ਜਿੱਥੇ ਆਪਣੀ ਸਟੇਜ ਚੱਲੂਗੀ ਉੱਥੇ ਲੈ ਕੇ ਜਾਵਾਂਗੇ। ਉੱਥੇ ਸਾਰੀ ਸੰਗਤ ਸਾਡੀ ਮੱਥਾ ਟੇਕ ਕੇ ਉਹਨੂੰ ਸਰਧਾ ਦੇ ਫੁੱਲ ਭੇਟ ਕਰਾਂਗੇ। ਤਾਂ ਤਿੰਨ ਵਜੇ ਤੱਕ ਜਿਹੜੇ ਸਾਡਾ ਸ਼ਹੀਦੀ ਸਮਾਗਮ ਹੈ, ਇਹ ਤਿੰਨ ਵਜੇ ਤੱਕ ਚੱਲੂਗਾ ਤੇ ਸਾਰੇ ਨਗਰਾਂ ਨੂੰ, ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਅਪੀਲ ਹੈ ਕਿ ਭਰਾਵੋ, ਇੱਕੀ ਫਰਵਰੀ ਨੂੰ ਪਿੰਡ ਬੱਲੋਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਚ ਆਈਏ, ਕਿਉਂਕਿ ਇਹ ਯੋਧਾ ਸਾਡੇ ਇਕੱਲੇ ਆਪਦੀ ਨਿੱਜੀ ਮੰਗ ਲਈ ਨਹੀਂ ਮਰਿਆ, ਤਾਂ ਸਾਡੇ ਕੁਰਬਾਨੀ ਇਹਨੇ ਦਿੱਤੀ ਹੈ ਪੂਰੇ ਦੇਸ਼ ਦੇ ਕਿਸਾਨਾਂ ਲਈ। ਅਸੀਂ ਉਹਨੂੰ ਥੋੜੀ ਦੂਰੀ ਤੋਂ ਪਿੰਡਾਂ ਦੇ ਵਿੱਚੋਂ ਮੈਂ ਪੰਚਾਇਤਾਂ ਨੂੰ, ਕਲੱਬਾਂ ਨੂੰ, ਨਵੀਂ ਪੁਰਾਣੀ ਪੰਚਾਇਤਾਂ ਨੂੰ, ਪੂਰੀਆਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਆਓ ਭਰਾਵੋ, ਹੰਭਲਾ ਮਾਰੋ ਪਿੰਡ ਬੱਲੋਂ ਦੇ ਵਿੱਚ। ਅਸੀਂ ਪੂਰਾ ਰਿਕਾਰਡ ਤੋੜ ਇਕੱਠ ਕਰਕੇ ਉਹ ਸਾਡੇ ਯੋਧੇ ਨੂੰ ਸਰਧਾ ਦੇ ਫੁੱਲ ਭੇਟ ਕਰੀਏ। ਤਾਂ ਇੱਕੀ ਫਰਵਰੀ ਨੂੰ ਗਿਆਰਾਂ ਵਜੇ ਪਿੰਡ ਬੱਲੋਂ, ਜ਼ਿਲ੍ਹਾ ਬਠਿੰਡਾ, ਤਪੇ ਦੇ ਨਾਲ ਜਿਹੜਾ ਕੜੈਲਾ ਕੜੈਲੀ ਇੱਥੋਂ ਸੜਕ ਆਉਂਦੀ ਹੈ, ਜਿਹੜੇ ਮੌੜ ਹੈ ਉਹ ਆਪਣੇ ਇੱਧਰ ਦੀ ਚੌ ਵਿੱਚ ਦੀ ਆਉਂਦੇ ਆ, ਜਿਹੜੇ ਬਰਨਾਲੇ ਵਾਲੇ ਆ ਇੱਧਰ ਤਾਜੋ ਵਿੱਚ ਦੀ, ਜਿਹੜੇ ਚਾਰ ਚੁਫੇਰੋਂ ਜਿਹੜੀਆਂ ਸੜਕਾਂ ਦਾ ਜਾਲ ਤਾਂ ਵਿਛਿਆ ਪਿਆ, ਉਹ ਸਾਰਾ ਅਸੀਂ ਨਕਸ਼ਾ ਪਾਵਾਂਗੇ। ਤੇ ਗਿਆਰਾਂ ਵਜੇ ਨੂੰ ਪਿੰਡ ਬੱਲੋਂ ਦੇ ਵਿੱਚ ਬਹੁਤ ਸਾਡੇ ਨੌਜਵਾਨ, ਸਾਡੀਆਂ ਭੈਣਾਂ, ਮਾਵਾਂ, ਤਾਂ ਉਹ ਆਪਾਂ ਸਰਧਾ ਦੇ ਫੁੱਲ ਭੇਟ ਕਰੀਏ ਤਾਂ ਉਹ ਸਾਡੇ ਯੋਧੇ ਨੂੰ, ਉਹਦੀ ਆਤਮਾ ਨੂੰ ਸ਼ਾਂਤੀ ਮਿਲੇ। ਇਸ ਵਕਤ ਸਾਡਾ ਪਰਿਵਾਰ ਸਾਰਾ, ਸਾਡੇ ਉਸ ਪਰਿਵਾਰ ਸਿੱਧਾ ਇਸ ਵਕਤ ਅਸੀਂ ਉਹ ਜਗ੍ਹਾ ਤੇ ਖੜੇ ਹਾਂ ਜਿੱਥੇ ਕੱਲ੍ਹ ਨੂੰ ਅਖੰਡ ਪਾਠ ਪ੍ਰਕਾਸ਼ ਕਰਵਾ ਕੇ ਤਾਂ ਇੱਕੀ ਫਰਵਰੀ ਨੂੰ ਭੋਗ ਪਾਏ ਜਾਣਗੇ। ਅਪੀਲ ਹੈ, ਆਸ ਹੈ ਕਿ ਤੁਸੀਂ ਇੱਕੀ ਫਰਵਰੀ ਨੂੰ ਹਰੇਕ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਸਾਡੀਆਂ ਭੈਣਾਂ, ਮਾਵਾਂ ਪਿੰਡ ਬੱਲੋਂ ਵਿੱਚ ਪਹੁੰਚੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।